ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਹੈ ਆਖਰੀ ਫੈਸਲਾ। ਰਸੋਈ ਵਿੱਚ ਸੁਆਦੀ ਪਕਵਾਨ ਬਣ ਰਹੇ ਸਨ ਅਤੇ ਸਾਰਾ ਘਰ ਖਾਣੇ ਦੀ ਖੁਸ਼ਬੂ ਨਾਲ ਮਹਿਕ ਰਿਹਾ ਸੀ, ਜਿਸ ਕਾਰਨ ਕਮਰੇ ਵਿੱਚ ਬੈਠੀ ਜਾਨਕੀ ਜੀ ਦੀ ਭੁੱਖ ਹੋਰ ਵੀ ਵੱਧ ਗਈ ਸੀ। ਪਰ ਉਹ ਜਾਣਦੀ ਸੀ ਕਿ ਉਸ ਦੀ ਕਿਸਮਤ ਵਿੱਚ ਸਿਰਫ ਗੰਦੇ ਭਾਂਡਿਆਂ ਦਾ ਢੇਰ ਹੀ ਆਵੇਗਾ, ਕਿਉਂਕਿ ਅੱਜ ਉਸ ਦੀ ਨੂੰਹ ਦੁਬਾਰਾ YouTube video ਬਣਾ ਰਹੀ ਸੀ। ਦਰਅਸਲ ਉਸ ਦੀ ਨੂੰਹ ਸਰਿਤਾ ਨੇ ਆਪਣੀ ਇੱਕ ਸਹੇਲੀ ਨੂੰ ਵੇਖ ਕੇ YouTube 'ਤੇ ਇੱਕ ਖਾਣਾ ਪਕਾਉਣ ਦਾ ਚੈਨਲ ਸ਼ੁਰੂ ਕੀਤਾ ਸੀ। ਉਸ ਦੀ ਸਹੇਲੀ ਨੇ ਬਹੁਤ ਘੱਟ ਸਮੇਂ ਵਿੱਚ ਬਹੁਤ ਪ੍ਰਸਿੱਧੀ ਪ੍ਰਾਪਤ ਕੀਤੀ ਸੀ ਅਤੇ ਚੰਗੇ ਪੈਸੇ ਵੀ ਕਮਾਉਣੇ ਸ਼ੁਰੂ ਕਰ ਦਿੱਤੇ ਸਨ। ਇਸ ਲਈ ਹੁਣ ਸਰਿਤਾ ਨੂੰ ਵੀ ਪ੍ਰਸਿੱਧੀ ਪ੍ਰਾਪਤ ਕਰਨ ਦਾ ਜਨੂੰਨ ਸੀ। ਉਹ ਹਰ ਰੋਜ਼ ਰਸੋਈ ਵਿੱਚ ਕੋਈ ਨਾ ਕੋਈ ਨਵਾਂ ਪਕਵਾਨ ਬਣਾਉਂਦੀ ਅਤੇ ਉਸ ਦੀ ਵੀਡੀਓ ਬਣਾ ਕੇ YouTube 'ਤੇ ਅਪਲੋਡ ਕਰਦੀ ਸੀ। ਇਹ ਵੱਖਰੀ ਗੱਲ ਸੀ ਕਿ ਕਿਸੇ ਨੂੰ ਵੀ ਉਸ ਦੀਆਂ ਵੀਡੀਓ ਦੇਖਣਾ ਪਸੰਦ ਨਹੀਂ ਸੀ, ਪਰ ਇਸ ਦੇ ਬਾਵਜੂਦ ਵੀ ਸਰਿਤਾ ਦੀਆਂ ਕੋਸ਼ਿਸ਼ਾਂ ਜਾਰੀ ਰਹੀਆਂ। ਥੋੜ੍ਹੀ ਦੇਰ ਵਿੱਚ ਹੀ ਸਰਿਤਾ ਨੇ ਖਾਣਾ ਤਿਆਰ ਕਰ ਲਿਆ ਸੀ ਅਤੇ ਆਪਣੇ ਬੱਚਿਆਂ ਦੇ ਨਾਲ ਖਾਣੇ ਦਾ ਆਨੰਦ ਮਾਣ ਰਹੀ ਸੀ। ਜਦੋਂ ਜਾਨਕੀ ਰਸੋਈ ਵਿੱਚ ਗਈ ਤਾਂ ਉੱਥੇ ਭਾਂਡਿਆਂ ਦਾ ਢੇਰ ਸੀ ਅਤੇ ਵੀਡੀਓ ਬਣਾਉਣ ਦੇ ਦੌਰਾਨ ਨੂੰਹ ਨੇ ਰਸੋਈ ਦਾ ਸਾਰਾ ਸਮਾਨ ਖਿਲਾਰ ਦਿੱਤਾ ਸੀ। ਸਭ ਕੁਝ ਸਾਫ਼ ਕਰਨ ਦੀ ਜ਼ਿੰਮੇਵਾਰੀ ਹੁਣ ਜਾਨਕੀ ਜੀ 'ਤੇ ਆ ਗਈ ਸੀ। ਜਾਨਕੀ ਜੀ ਨੇ ਪਹਿਲਾਂ ਆਪਣੇ ਅਤੇ ਆਪਣੇ ਪਤੀ ਲਈ ਚਾਰ ਰੋਟੀਆਂ ਪਕਾਈਆਂ। ਸਬਜ਼ੀ ਵਾਲਾ ਕੁੱਕਰ ਖਾਲੀ ਸੀ, ਇਸ ਲਈ ਉਸਨੇ ਪਿਛਲੀ ਰਾਤ ਦੀ ਬਚੀ ਹੋਈ ਦਾਲ ਨਾਲ ਹੀ ਕੰਮ ਸਾਰਿਆ। ਉਸ ਤੋਂ ਬਾਅਦ ਉਹ ਇੱਕ ਨੌਕਰਾਣੀ ਦੀ ਮਦਦ ਨਾਲ ਸਫਾਈ ਕਰਨ ਵਿੱਚ ਰੁੱਝ ਗਈ। ਰਸੋਈ ਦਾ ਕੰਮ ਖਤਮ ਕਰਨ ਤੋਂ ਬਾਅਦ ਜਦੋਂ ਜਾਨਕੀ ਜੀ ਆਪਣੇ ਕਮਰੇ ਵਿੱਚ ਆਈ ਤਾਂ ਉਸਨੇ ਵੇਖਿਆ ਕਿ ਉਸ ਦਾ ਪਤੀ ਦਇਆ ਸ਼ੰਕਰ ਸੁੱਤੇ ਪਏ ਸਨ। "ਤੁਸੀਂ ਦਵਾਈ ਲਏ ਬਿਨਾਂ ਹੀ ਸੌਂ ਗਏ," ਜਾਨਕੀ ਨੇ ਕਿਹਾ। ਪਰ ਦਇਆ ਸ਼ੰਕਰ ਜੀ ਡੂੰਘੀ ਨੀਂਦ ਵਿੱਚ ਸਨ। ਇਸ ਲਈ ਜਾਨਕੀ ਨੇ ਉਹਨਾਂ ਨੂੰ ਦੁਬਾਰਾ ਕੁਝ ਕਹਿਣਾ ਠੀਕ ਨਾ ਸਮਝਿਆ ਅਤੇ ਉਹ ਆਪ ਵੀ ਸੌਂ ਗਈ। ਦਰਅਸਲ ਇੱਕ ਸਾਲ ਪਹਿਲਾਂ ਦਇਆ ਸ਼ੰਕਰ ਜੀ ਨੂੰ ਅਧਰੰਗ ਹੋ ਗਿਆ ਸੀ। ਉਦੋਂ ਤੋਂ ਉਹ ਤੁਰਨ ਫਿਰਨ ਤੋਂ ਵੀ ਅਸਮਰੱਥ ਹੋ ਗਏ ਸਨ ਅਤੇ ਕੁਝ ਬੋਲ ਵੀ ਨਹੀਂ ਸਕਦੇ ਸੀ। ਰੋਜ਼ਾਨਾ ਦੇ ਕੰਮਾਂ ਲਈ ਵੀ ਉਹ ਆਪਣੀ ਪਤਨੀ ਜਾਨਕੀ 'ਤੇ ਨਿਰਭਰ ਸਨ। ਉਹ ਸਾਰਾ ਦਿਨ ਆਪਣੀ ਵੀਲ ਚੇਅਰ 'ਤੇ ਬੈਠਦਾ ਸੀ ਅਤੇ ਰਾਤ ਨੂੰ ਜਾਨਕੀ ਜੀ ਦੀ ਮਦਦ ਨਾਲ ਬਿਸਤਰੇ 'ਤੇ ਲੇਟ ਜਾਂਦਾ ਸੀ। ਸਾਰਾ ਦਿਨ ਇਹ ਕੰਮ ਕਰਦੇ ਹੋਏ ਜਾਨਕੀ ਜੀ ਦੀ ਹਾਲਤ ਵਿਗੜ ਜਾਂਦੀ ਸੀ, ਪਰ ਉਹਨਾਂ ਦੇ ਪੁੱਤਰ ਅਤੇ ਨੂੰਹ ਨੂੰ ਉਹਨਾਂ ਦੀ ਬਿਲਕੁਲ ਵੀ ਚਿੰਤਾ ਨਹੀਂ ਸੀ। ਉਹ ਸਿਰਫ ਆਪਣੀ ਹੀ ਦੁਨੀਆ ਵਿੱਚ ਵਿਅਸਤ ਸਨ। ਪਰ ਅਗਲੇ ਦਿਨ ਸਵੇਰੇ ਹੀ ਦਇਆ ਸ਼ੰਕਰ ਜੀ ਦੇ ਕਰਾਹੁਣ ਦੀ ਆਵਾਜ਼ ਆਉਣ ਲੱਗੀ। ਜਾਨਕੀ ਜੀ ਨੇ ਉਹਨਾਂ ਵੱਲ ਵੇਖਿਆ। ਦਇਆ ਸ਼ੰਕਰ ਜੀ ਆਪਣੇ ਪੇਟ ਨੂੰ ਫੜ ਕੇ ਜ਼ੋਰ-ਜ਼ੋਰ ਨਾਲ ਕਰਾਹ ਰਹੇ ਸਨ ਅਤੇ ਫਿਰ ਅਚਾਨਕ ਉਹਨਾਂ ਨੂੰ ਉਲਟੀ ਆ ਗਈ। ਉਹਨਾਂ ਦੀ ਹਾਲਤ ਵਿਗੜ ਗਈ। ਜਿਵੇਂ ਹੀ ਜਾਨਕੀ ਜੀ ਨੇ ਆਪਣੇ ਪੁੱਤਰ ਕੋਲ ਜਾਣ ਲੱਗੀ, ਉਸ ਸਮੇਂ ਉਹਨਾਂ ਦਾ ਪੁੱਤਰ ਤਿਆਰ ਹੋ ਕੇ ਕੋਲ ਆਇਆ ਤੇ ਕਿਹਾ, "ਮਾਂ, ਅੱਜ ਬੱਚਿਆਂ ਦੇ ਇਮਤਿਹਾਨ ਦਾ ਨਤੀਜਾ ਹੈ, ਇਸ ਲਈ ਅਸੀਂ ਬੱਚਿਆਂ ਦੇ ਸਕੂਲ ਜਾ ਰਹੇ ਹਾਂ।"
ਫਿਰ ਜਾਨਕੀ ਜੀ ਨੇ ਕਿਹਾ, "ਪੁੱਤਰ, ਵੇਖੋ, ਤੁਹਾਡੇ ਪਿਤਾ ਜੀ ਦੀ ਹਾਲਤ ਬਹੁਤ ਖਰਾਬ ਹੋ ਰਹੀ ਹੈ। ਉਹਨਾਂ ਨੂੰ ਸਵੇਰ ਤੋਂ ਦੋ ਵਾਰ ਉਲਟੀਆਂ ਆਈਆਂ ਹਨ ਅਤੇ ਪੇਟ ਦਰਦ ਤੋਂ ਬਹੁਤ ਪਰੇਸ਼ਾਨ ਹਨ।" ਜਾਨਕੀ ਜੀ ਨੇ ਉਹਨਾਂ ਦੇ ਪੁੱਤਰ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਕਿਹਾ, "ਸਰਿਤਾ ਨੇ ਸਾਫ਼-ਸਾਫ਼ ਕਿਹਾ ਹੈ ਕਿ ਜੇ ਤੁਸੀਂ ਇਸ ਉਮਰ ਵਿੱਚ ਆਪਣੀ ਜੀਭ ਦੇ ਸਵਾਦ ਨੂੰ ਕਾਬੂ ਨਹੀਂ ਕਰਦੇ ਤਾਂ ਇਹੀ ਕੁਝ ਹੋਵੇਗਾ। ਅਸੀਂ ਦਿਨ ਵਿੱਚ ਚਾਰ ਵਾਰ ਚਾਹ ਪੀਂਦੇ ਹਾਂ, ਜੇ ਸਾਨੂੰ ਐਸਿਡਿਟੀ ਨਹੀਂ ਹੋਵੇਗੀ ਤਾਂ ਹੋਰ ਕੀ ਹੋਵੇਗਾ?" ਜਾਨਕੀ ਜੀ ਆਪਣੀ ਨੂੰਹ ਦੇ ਇਸ ਬਿਆਨ 'ਤੇ ਹੈਰਾਨ ਰਹਿ ਗਈ ਅਤੇ ਸੋਚਣ ਲੱਗ ਗਈ, ਜਦੋਂ ਸਾਨੂੰ ਤਾਜ਼ੀਆਂ ਸਬਜ਼ੀਆਂ ਨਹੀਂ ਮਿਲਣਗੀਆਂ, ਬੇਹੀ ਦਾਲ ਖਾਣੀ ਪਵੇਗੀ ਤਾਂ ਸਾਡੀ ਸਿਹਤ ਹੀ ਵਿਗੜੇਗੀ। ਪਰ ਉਸ ਵਿੱਚ ਹਿੰਮਤ ਨਹੀਂ ਸੀ ਕਿ ਉਹ ਆਪਣੀ ਨੂੰਹ ਦੇ ਸਾਹਮਣੇ ਇਹ ਸਭ ਕੁਝ ਕਹਿ ਦੇਵੇ। ਫਿਰ ਉਸ ਦੇ ਪੁੱਤਰ ਨੇ ਕਿਹਾ, "ਮੰਮੀ, ਜੇ ਡੈਡੀ ਨੇ ਇੱਕ ਦੋ ਵਾਰ ਉਲਟੀ ਕਰ ਵੀ ਲਈ ਤਾਂ ਇਹਦੇ ਵਿੱਚ ਇੰਨੀ ਵੱਡੀ ਕਿਹੜੀ ਗੱਲ ਹੋ ਗਈ? ਥੋੜ੍ਹੀ ਦੇਰ ਵਿੱਚ ਇਹ ਠੀਕ ਹੋ ਜਾਣਗੇ। ਵੈਸੇ ਵੀ ਮੇਰੇ ਕੋਲ ਇਹਨਾਂ ਸਾਰੀਆਂ ਗੱਲਾਂ ਲਈ ਸਮਾਂ ਨਹੀਂ ਆ।" ਇਹ ਕਹਿ ਕੇ ਉਹਨਾਂ ਦਾ ਪੁੱਤਰ ਵਿਨੋਦ ਉੱਥੋਂ ਚਲਾ ਗਿਆ। ਪਰ ਜਾਨਕੀ ਜੀ ਨੇ ਆਪਣੇ ਪਤੀ ਨੂੰ ਅਜਿਹੀ ਹਾਲਤ ਵਿੱਚ ਵੇਖ ਕੇ ਉਹਨਾਂ ਦੀ ਚਿੰਤਾ ਵਧ ਗਈ। ਉਸਨੇ ਬਟੂਆ ਖੋਲ੍ਹਿਆ ਤੇ ਦੇਖਿਆ ਕਿ ਉਸ ਵਿੱਚ 50 ਰੁਪਏ ਸਨ। ਉਹ ਜਲਦੀ ਨਾਲ ਘਰੋਂ ਗਈ ਅਤੇ ਨੇੜੇ ਇੱਕ ਮੈਡੀਕਲ ਦੀ ਦੁਕਾਨ ਤੋਂ ਉਲਟੀਆਂ ਰੋਕਣ ਵਾਲੀ ਦਵਾਈ ਲੈ ਕੇ ਆਈ। ਦਇਆ ਸ਼ੰਕਰ ਜੀ ਦੀ ਸਿਹਤ ਵਿੱਚ ਥੋੜ੍ਹਾ ਸੁਧਾਰ ਹੋਇਆ ਸੀ, ਪਰ ਵਾਰ-ਵਾਰ ਉਲਟੀਆਂ ਆਉਣ ਕਾਰਨ ਉਹਨਾਂ ਦੇ ਸਾਰੇ ਕੱਪੜੇ ਗੰਦੇ ਹੋ ਗਏ ਸੀ। ਪਰ ਇੰਨੀ ਠੰਢ ਵਿੱਚ ਹੱਥਾਂ ਨਾਲ ਕੱਪੜੇ ਧੋਣ ਬਾਰੇ ਸੋਚ ਕੇ ਹੀ ਜਾਨਕੀ ਜੀ ਕੰਬਣ ਲੱਗ ਪਈ। ਬਾਹਰ ਧੁੱਪ ਵੀ ਨਹੀਂ ਸੀ। ਇਹ ਸੋਚ ਕੇ ਕਿ ਮਸ਼ੀਨ ਵਿੱਚ ਕੱਪੜੇ ਧੋਣਾ ਤੇ ਸੁਕਾਉਣਾ ਸੌਖਾ ਹੋਵੇਗਾ, ਉਸਨੇ ਕੱਪੜੇ ਮਸ਼ੀਨ ਵਿੱਚ ਧੋਣ ਲਈ ਪਾ ਦਿੱਤੇ। ਪਰ ਕੁਝ ਸਮੇਂ ਬਾਅਦ ਜਦੋਂ ਉਹਦੀ ਨੂੰਹ ਘਰ ਆਈ ਤਾਂ ਉਸਨੂੰ ਮਸ਼ੀਨ ਵਿੱਚ ਕੱਪੜੇ ਧੋਂਦੇ ਵੇਖਿਆ ਤੇ ਗੁੱਸੇ ਵਿੱਚ ਆ ਗਈ ਤੇ ਕਿਹਾ, "ਤੇਰੀ ਹਿੰਮਤ ਕਿਵੇਂ ਹੋਈ ਕਿ ਤੂੰ ਪਿਤਾ ਜੀ ਦੇ ਗੰਦੇ ਕੱਪੜੇ ਮੇਰੀ ਮਸ਼ੀਨ ਵਿੱਚ ਪਾ ਦਿੱਤੇ?" ਇਹ ਕਹਿ ਕੇ ਉਸਨੇ ਤੁਰੰਤ ਮਸ਼ੀਨ ਬੰਦ ਕਰ ਦਿੱਤੀ ਅਤੇ ਸਾਰੇ ਕੱਪੜੇ ਕੱਢ ਕੇ ਬਾਹਰ ਮਾਰੇ ਅਤੇ ਗੁੱਸੇ ਭਰੀ ਆਵਾਜ਼ ਵਿੱਚ ਕਿਹਾ, "ਜੇ ਅੱਗੇ ਤੋਂ ਇਸ ਮਸ਼ੀਨ ਵਿੱਚ ਕੱਪੜੇ ਪਾਏ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ।" ਜਾਨਕੀ ਨੂੰ ਆਪਣੀ ਨੂੰਹ ਦੇ ਵਿਵਹਾਰ 'ਤੇ ਬਹੁਤ ਹੈਰਾਨੀ ਹੋਈ। ਉਹ ਆਪਣੀ ਨੂੰਹ ਨੂੰ ਇੱਕ ਮੂਰਤੀ ਵਾਂਗ ਵੇਖ ਰਹੀ ਸੀ, ਪਰ ਉਸ ਲਈ ਸਭ ਤੋਂ ਵੱਧ ਹੈਰਾਨੀ ਵਾਲੀ ਗੱਲ ਇਹ ਸੀ ਕਿ ਉਸ ਦੀ ਨੂੰਹ ਆਪਣੇ ਪੁੱਤਰ ਦੇ ਸਾਹਮਣੇ ਇੰਨੀ ਬੇਰਹਿਮੀ ਨਾਲ ਪੇਸ਼ ਆ ਰਹੀ ਸੀ ਅਤੇ ਉਹ ਉੱਥੇ ਮੂਕ ਦਰਸ਼ਕ ਬਣ ਕੇ ਖੜ੍ਹਾ ਸੀ। ਇੰਨੀ ਬੇਇੱਜ਼ਤੀ ਸਹਿਣ ਤੋਂ ਬਾਅਦ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਕਿਸੇ ਤਰ੍ਹਾਂ ਜਾਨਕੀ ਜੀ ਨੇ ਆਪਣੇ ਆਪ ਨੂੰ ਕੰਟਰੋਲ ਕੀਤਾ ਅਤੇ ਹੱਡੀਆਂ ਨੂੰ ਠੰਡਾ ਕਰਨ ਵਾਲੀ ਠੰਢ ਵਿੱਚ ਠੰਡੇ ਪਾਣੀ ਨਾਲ ਕੱਪੜੇ ਧੋਣੇ ਸ਼ੁਰੂ ਕਰ ਦਿੱਤੇ। ਇੰਨੇ ਸਾਰੇ ਕੱਪੜੇ ਸਨ ਕਿ ਉਹਨਾਂ ਨੂੰ ਚੁੱਕਦੇ ਸਮੇਂ ਉਸ ਦੀ ਢੂਹੀ ਆਕੜ ਗਈ। ਠੰਢ ਨੇ ਉਸ ਦੀ ਹਾਲਤ ਤਰਸਯੋਗ ਬਣਾ ਦਿੱਤੀ।
ਕਿਸੇ ਤਰ੍ਹਾਂ ਇਹ ਕੰਮ ਖਤਮ ਕਰਨ ਤੋਂ ਬਾਅਦ ਉਹ ਆਪਣੇ ਕਮਰੇ ਵਿੱਚ ਗਈ ਅਤੇ ਪਰੇਸ਼ਾਨ ਹਾਲਤ ਵਿੱਚ ਫਰਸ਼ 'ਤੇ ਲੇਟ ਗਈ। ਉਹ ਇੰਨੀ ਥੱਕੀ ਹੋਈ ਸੀ ਕਿ ਉਸਨੂੰ ਪਤਾ ਹੀ ਨਾ ਲੱਗਿਆ ਕਿ ਉਹ ਕਦੋਂ ਸੌਂ ਗਈ। ਜਾਨਕੀ ਜੀ ਦੀ ਪਿੱਠ ਵਿੱਚ ਅਕੜਾਅ ਹੋਣ ਕਰਕੇ ਬਹੁਤ ਦਰਦ ਹੋ ਰਿਹਾ ਸੀ। ਇੱਕ ਪਾਸੇ ਜਾਨਕੀ ਜੀ ਦਾ ਸਾਰਾ ਸਰੀਰ ਲਗਾਤਾਰ ਕੰਮ ਕਰਕੇ ਕਮਜ਼ੋਰ ਹੋ ਰਿਹਾ ਸੀ। ਉਸਦੇ ਹੱਥਾਂ ਪੈਰਾਂ ਵਿੱਚ ਤਾਕਤ ਨਹੀਂ ਸੀ। ਦੂਜੇ ਪਾਸੇ ਸਰਿਤਾ ਹਮੇਸ਼ਾ ਨਵੇਂ-ਨਵੇਂ ਭਾਂਡੇ ਬਣਾਉਂਦੀ ਸੀ ਅਤੇ ਭਾਂਡਿਆਂ ਦਾ ਢੇਰ ਲਾਈ ਰੱਖਦੀ ਸੀ। ਇੰਨਾ ਕੰਮ ਕਰਨ ਦੇ ਬਾਵਜੂਦ ਸਰਿਤਾ ਹਰ ਛੋਟੀ-ਛੋਟੀ ਗੱਲ ਲਈ ਉਸਨੂੰ ਬੇਇੱਜ਼ਤ ਵੀ ਕਰਦੀ ਰਹਿੰਦੀ ਸੀ। ਜਦੋਂ ਜਾਨਕੀ ਜੀ ਜਾਗ ਪਈ, ਉਸਨੇ ਘੜੀ ਵੱਲ ਵੇਖਿਆ, 12 ਵੱਜ ਚੁੱਕੇ ਸਨ। ਉਸੇ ਪਲ ਉਸਨੂੰ ਯਾਦ ਆਇਆ ਕਿ ਉਸਨੇ ਅਤੇ ਉਸਦੇ ਪਤੀ ਨੇ ਤਾਂ ਅੱਜ ਨਾਸ਼ਤਾ ਵੀ ਨਹੀਂ ਕੀਤਾ। ਕਮਜ਼ੋਰੀ ਕਾਰਨ ਦਇਆ ਸ਼ੰਕਰ ਜੀ ਦੁਬਾਰਾ ਸੌਂ ਗਏ ਸੀ। ਉਹਨਾਂ ਨੇ ਉੱਠ ਕੇ ਨਾਸ਼ਤਾ ਤਿਆਰ ਕੀਤਾ। ਜਾਨਕੀ ਅਜੇ ਸੋਚ ਹੀ ਰਹੀ ਸੀ ਕਿ ਇੱਕ ਤੇਜ਼ ਆਵਾਜ਼ ਉਸਦੇ ਕੰਨਾਂ ਤੱਕ ਪਹੁੰਚੀ। "ਖੈਰ, ਤੁਸੀਂ ਇੱਥੇ ਆਰਾਮ ਕਰ ਰਹੇ ਹੋ ਅਤੇ ਉੱਥੇ ਰਸੋਈ ਦੇ ਭਾਂਡੇ ਸ਼ੈਲਫ 'ਤੇ ਪਏ ਨੇ, ਉਹਨਾਂ ਨੂੰ ਕੌਣ ਸਾਫ਼ ਕਰੇਗਾ? ਜਲਦੀ ਉੱਠੋ ਅਤੇ ਆਪਣੇ ਹੱਥ ਹਿਲਾਓ, ਬਹੁਤ ਕੰਮ ਬਾਕੀ ਹੈ।" "ਪਰ ਨੂੰਹ ਰਾਣੀ, ਅਸੀਂ ਤਾਂ ਹਜੇ ਨਾਸ਼ਤਾ ਵੀ ਨਹੀਂ ਕੀਤਾ। ਮੈਂ ਤਾਂ ਤੁਹਾਡੇ ਬਾਬੂ ਜੀ ਲਈ ਖਿਚੜੀ ਬਣਾਉਣੀ ਹੈ, ਉਸ ਤੋਂ ਬਾਅਦ ਭਾਂਡੇ ਸਾਫ਼ ਕਰਾਂਗੀ।" "ਨਾਸ਼ਤਾ ਬਣਾਉਣ ਦਾ ਸਮਾਂ ਕਿੰਨਾ ਹੈ? ਹੁਣ ਮੇਰੀ ਵੀਡੀਓ ਬਣਾਉਣ ਦਾ ਸਮਾਂ ਹੈ। ਜਲਦੀ ਉੱਠੋ, ਸਿਰਫ਼ ਓਨਾ ਹੀ ਕਰੋ ਜਿੰਨਾ ਤੁਹਾਨੂੰ ਕਿਹਾ ਗਿਆ ਹੈ।" ਇਹ ਕਹਿ ਕੇ ਸਰਿਤਾ ਉੱਥੋਂ ਚਲੀ ਗਈ। ਵਿਚਾਰੀ ਜਾਨਕੀ ਜੀ ਆਪਣੇ ਹੋਸ਼ ਗਵਾ ਚੁੱਕੀ ਸੀ। ਅੰਤ ਵਿੱਚ ਉਹ ਆਪਣੀ ਪਿੱਠ ਦੇ ਦਰਦ ਨੂੰ ਭੁੱਲ ਕੇ ਭਾਂਡੇ ਧੋਣੇ ਸ਼ੁਰੂ ਕਰ ਦਿੱਤੇ। ਅੱਜ ਉਸਦਾ ਦਿਲ ਬਹੁਤ ਦੁਖੀ ਹੋ ਰਿਹਾ ਸੀ। ਉਸਦੇ ਦਿਲ ਵਿੱਚ ਇੱਕ ਤੂਫਾਨ ਉੱਠਣ ਲੱਗਿਆ। ਉਹ ਸੋਚ ਰਹੀ ਸੀ ਕਿ ਅੱਜ ਮੇਰੀ ਨੂੰਹ ਨੇ ਮੇਰੇ ਸਾਰੇ ਗੰਦੇ ਕੱਪੜੇ ਚੁੱਕ ਕੇ ਮੇਰੇ ਉੱਤੇ ਸੁੱਟ ਦਿੱਤੇ ਅਤੇ ਉਹ ਵੀ ਮੇਰੇ ਪੁੱਤਰ ਦੇ ਸਾਹਮਣੇ। ਮੈਂ ਇਹ ਦਿਨ ਦੇਖਣ ਤੋਂ ਪਹਿਲਾਂ ਹੀ ਕਿਉਂ ਨਾ ਮਰ ਗਈ। ਇਹ ਸੋਚ ਕੇ ਜਾਨਕੀ ਆਪਣੇ ਅਤੀਤ ਦੀ ਡੂੰਘਾਈ ਵਿੱਚ ਡੁੱਬਣ ਲੱਗ ਪਈ। ਆਪਣੇ ਪੇਕੇ ਘਰ ਵਿੱਚ ਮੈਂ ਚਾਰ ਭਰਾਵਾਂ ਵਿੱਚੋਂ ਸਭ ਤੋਂ ਪਿਆਰੀ ਹੁੰਦੀ ਸੀ। ਦੁੱਖ ਦੀ ਇੱਕ ਕਿਰਨ ਵੀ ਮੇਰੇ ਨੇੜੇ ਨਹੀਂ ਸੀ ਆ ਸਕਦੀ। ਮੇਰੇ ਸਹੁਰੇ ਘਰ ਵਿੱਚ ਪੈਸੇ ਦੀ ਕਮੀ ਦੇ ਬਾਵਜੂਦ ਮੈਂ ਇੱਕ ਪਤਨੀ ਅਤੇ ਮਾਂ ਵਜੋਂ ਆਪਣਾ ਫਰਜ਼ ਬਹੁਤ ਵਧੀਆ ਢੰਗ ਨਾਲ ਨਿਭਾਇਆ ਸੀ। ਮੈਂ ਸਾਰਾ ਦਿਨ ਆਪਣੇ ਸਹੁਰੇ ਅਤੇ ਸਹੁਰੇ ਪਰਿਵਾਰ ਦੀ ਸੇਵਾ ਕਰਦੀ ਸੀ। ਭਾਵੇਂ ਉਹ ਮੈਨੂੰ ਕੁਝ ਵੀ ਕਹਿੰਦੇ ਸੀ, ਮੈਂ ਕਦੇ ਕੋਈ ਜਵਾਬ ਨਹੀਂ ਦਿੰਦੀ ਸੀ। ਵਿਆਹ ਦੇ 5 ਸਾਲ ਬਾਅਦ ਵੀ ਮੇਰੀ ਗੋਦ ਖਾਲੀ ਸੀ। ਮੈਂ ਉਹਦਾ ਕਿਤੇ ਵੀ ਇਲਾਜ ਨਹੀਂ ਕਰਵਾਇਆ ਸੀ। ਉਸ ਤੋਂ ਬਾਅਦ ਜਦੋਂ ਵਿਨੋਦ ਦਾ ਜਨਮ ਹੋਇਆ, ਅਸੀਂ ਆਪਣੇ ਪੁੱਤਰ ਨੂੰ ਕਿੰਨੀ ਦੇਖਭਾਲ ਨਾਲ ਪਾਲਿਆ ਸੀ। ਅਸੀਂ ਉਸ ਦੀ ਪੜ੍ਹਾਈ ਲਈ ਆਪਣੇ ਗਹਿਣੇ ਵੀ ਕੁਰਬਾਨ ਕਰ ਦਿੱਤੇ ਸੀ। ਪੜ੍ਹਾਈ ਪੂਰੀ ਕਰਨ ਤੋਂ ਬਾਅਦ ਵਿਨੋਦ ਨੌਕਰੀ ਨਹੀਂ ਕਰਨਾ ਚਾਹੁੰਦਾ ਸੀ। ਉਹਦੇ ਲਈ ਇੱਕ ਕਾਰੋਬਾਰ ਸ਼ੁਰੂ ਕਰਕੇ ਦਿੱਤਾ, ਜਿਹਦੇ ਲਈ ਉਹਨੂੰ ਲੱਖਾਂ ਰੁਪਏ ਦੀ ਲੋੜ ਸੀ। ਉਹਦੇ ਕਹਿਣ 'ਤੇ ਉਹਦੇ ਪਿਤਾ ਜੀ ਨੇ ਸਾਰੀ ਜ਼ਮੀਨ ਵੀ ਵੇਚ ਦਿੱਤੀ ਸੀ।
ਆਪਣੇ ਕਾਰੋਬਾਰ ਲਈ ਪੈਸੇ ਇਕੱਠੇ ਕੀਤੇ। ਜਦੋਂ ਉਸਦਾ ਕੰਮ ਚੱਲਣ ਲੱਗਿਆ ਤਾਂ ਅਜਿਹਾ ਲੱਗਿਆ ਕਿ ਸਾਰੀਆਂ ਕੁਰਬਾਨੀਆਂ ਸਫਲ ਹੋ ਗਈਆਂ। ਫਿਰ ਬਹੁਤ ਉਮੀਦਾਂ ਨਾਲ ਉਸਨੇ ਉਹਦਾ ਵਿਆਹ ਕਰ ਦਿੱਤਾ ਅਤੇ ਆਪਣੀ ਨੂੰਹ ਨੂੰ ਇਸ ਘਰ ਵਿੱਚ ਲਿਆਂਦਾ। ਸਭ ਕੁਝ ਵਧੀਆ ਸੀ, ਪੁੱਤਰ ਅਤੇ ਨੂੰਹ ਵਧੀਆ ਧਿਆਨ ਰੱਖਦੇ ਸਨ। ਵਿਨੋਦ ਹਰ ਕੰਮ ਆਪਣੇ ਪਿਤਾ ਤੋਂ ਪੁੱਛ ਕੇ ਕਰਦਾ ਸੀ ਅਤੇ ਨੂੰਹ ਵੀ ਕਦੇ ਕੌੜਾ ਨਹੀਂ ਬੋਲਦੀ ਸੀ। ਪਰ ਇੱਕ ਸਾਲ ਪਹਿਲਾਂ ਬਲੱਡ ਪ੍ਰੈਸ਼ਰ ਵਧਣ ਕਰਕੇ ਵਿਨੋਦ ਦੇ ਪਿਤਾ ਨੂੰ ਅਧਰੰਗ ਹੋ ਗਿਆ। ਫਿਰ ਅਚਾਨਕ ਸਭ ਕੁਝ ਬਦਲ ਗਿਆ। ਵਿਨੋਦ ਨੂੰ ਆਪਣੇ ਬਿਮਾਰ ਪਿਤਾ ਦੀਆਂ ਦਵਾਈਆਂ 'ਤੇ ਪੈਸੇ ਖਰਚ ਕਰਨਾ ਬਰਬਾਦੀ ਲੱਗਦੀ ਸੀ, ਜਿਸ ਕਾਰਨ ਉਹ ਸਹੀ ਇਲਾਜ ਵੀ ਨਹੀਂ ਕਰਵਾ ਸਕਿਆ ਸੀ। ਸਾਨੂੰ ਕੀ ਪਤਾ ਸੀ ਕਿ ਜਿਸ ਪੁੱਤਰ ਲਈ ਅਸੀਂ ਸਭ ਕੁਝ ਕੁਰਬਾਨ ਕਰ ਰਹੇ ਹਾਂ, ਉਹ ਸਾਨੂੰ ਇਸ ਤਰ੍ਹਾਂ ਦੇ ਦਿਨ ਦਿਖਾਏਗਾ, ਜਦੋਂ ਇੱਕੋ ਘਰ ਵਿੱਚ ਰਹਿੰਦਿਆਂ ਸਾਡੀ ਪਰਵਾਹ ਨਹੀਂ ਕਰੇਗਾ ਅਤੇ ਸਿਰਫ ਆਪਣੀ ਪਤਨੀ ਦਾ ਗੁਲਾਮ ਬਣ ਕੇ ਰਹੇਗਾ। ਅੱਜ ਮੇਰੀ ਨੂੰਹ ਨੇ ਮੇਰੇ ਨਾਲ ਇਹੋ ਜਿਹਾ ਕੰਮ ਕੀਤਾ ਕਿ ਹੁਣ ਮੈਨੂੰ ਲੱਗਦਾ ਹੈ ਕਿ ਕਾਸ਼ ਇਹ ਧਰਤੀ ਫਟ ਜਾਵੇ, ਮੈਂ ਇਹਦੇ ਵਿੱਚ ਹੀ ਸਮਾ ਜਾਵਾਂ। ਜਦੋਂ ਸਾਡਾ ਖੂਨ ਸਾਡੇ ਦਰਦ ਨੂੰ ਨਹੀਂ ਸਮਝਦਾ ਤਾਂ ਘੱਟੋ-ਘੱਟ ਉਹ ਕਿਸੇ ਅਜਨਬੀ ਦੇ ਘਰੋਂ ਆਈ ਹੈ, ਉਹ ਤਾਂ ਬੇਗਾਨੇ ਘਰੋਂ ਆਈ ਹੈ। ਮੇਰਾ ਭਰਾ ਮੈਨੂੰ ਫੋਨ ਕਰਕੇ ਮੇਰਾ ਹਾਲ-ਚਾਲ ਪੁੱਛਦਾ ਹੈ। ਮੈਂ ਆਪਣੇ ਦਿਲ ਦੇ ਦਰਦ ਨੂੰ ਉਹਨਾਂ ਤੋਂ ਲੁਕਾਉਂਦੀ ਹਾਂ। ਮੈਂ ਕੀ ਕਹਾਂ ਕਿ ਮੇਰਾ ਆਪਣਾ ਖੂਨ ਮੇਰੇ ਨਾਲ ਇਸ ਤਰ੍ਹਾਂ ਦਾ ਸਲੂਕ ਕਰਦਾ ਹੈ। ਇਹ ਮੇਰੀ ਆਪਣੀ ਬੇਇੱਜ਼ਤੀ ਹੈ। ਜੇ ਮੈਂ ਇਕੱਲੀ ਹੁੰਦੀ ਤਾਂ ਮੈਂ ਬਹੁਤ ਪਹਿਲਾਂ ਆਪਣੀ ਜ਼ਿੰਦਗੀ ਖਤਮ ਕਰ ਲੈਂਦੀ। ਮੇਰੇ ਜਾਣ ਤੋਂ ਬਾਅਦ ਮੇਰੇ ਪਤੀ ਦੀ ਦੇਖਭਾਲ ਕੌਣ ਕਰੇਗਾ? ਮੈਂ ਹਮੇਸ਼ਾ ਇਹੀ ਸੋਚ ਕੇ ਆਪਣੇ ਆਪ ਨੂੰ ਰੋਕਦੀ ਹਾਂ। ਆਪਣੇ ਆਪ ਨਾਲ ਗੱਲਾਂ ਕਰਦੇ ਹੋਏ ਜਾਨਕੀ ਜੀ ਦੀਆਂ ਅੱਖਾਂ ਵਿੱਚੋਂ ਹੰਝੂਆਂ ਦਾ ਹੜ੍ਹ ਵਹਿ ਤੁਰਿਆ। ਦੂਜੇ ਪਾਸੇ ਦਇਆ ਸ਼ੰਕਰ ਜੀ ਵੀ ਕੁਝ ਨਾ ਕਰ ਸਕੇ, ਪਰ ਆਪਣੀ ਬੇਬਸੀ ਤੇ ਆਪਣੀ ਘਰਵਾਲੀ ਦੀ ਹਾਲਤ 'ਤੇ ਹੰਝੂ ਵਹਾਉਂਦੇ ਰਹੇ। ਅੱਜ ਦਾ ਨਾਸ਼ਤਾ ਵੀ ਸ਼ਾਮ ਨੂੰ ਬਹੁਤ ਮੁਸ਼ਕਲ ਨਾਲ ਬਣਾਇਆ ਗਿਆ। ਦੋਵੇਂ ਨਾਸ਼ਤਾ ਕਰਕੇ ਸੌਂ ਗਏ। ਅਗਲੀ ਸਵੇਰ ਜਦੋਂ ਜਾਨਕੀ ਜੀ ਉੱਠੀ ਤੇ ਦਇਆ ਸ਼ੰਕਰ ਜੀ ਨੂੰ ਸਹਾਰਾ ਦੇ ਕੇ ਜਗਾਉਣ ਲੱਗੀ ਤਾਂ ਉਸਨੇ ਵੇਖਿਆ ਕਿ ਉਸਦਾ ਸਰੀਰ ਗਰਮ ਸੀ ਅਤੇ ਉਸਦਾ ਮੱਥਾ ਭੱਠੀ ਵਾਂਗ ਤਪ ਰਿਹਾ ਸੀ। ਉਸ ਦੀ ਹਾਲਤ ਵੇਖ ਕੇ ਜਾਨਕੀ ਨੂੰ ਫਿਕਰ ਹੋ ਗਿਆ। ਜਿਵੇਂ ਹੀ ਉਹ ਕਮਰੇ ਤੋਂ ਬਾਹਰ ਆਈ, ਉਸਨੇ ਵੇਖਿਆ ਕਿ ਉਸਦੇ ਪੁੱਤਰ ਨੂੰਹ ਤਿਆਰ ਹੋ ਰਹੇ ਸਨ ਅਤੇ ਆਪਣੇ ਬੱਚਿਆਂ ਨਾਲ ਕਮਰੇ ਵਿੱਚੋਂ ਬਾਹਰ ਆ ਰਹੇ ਸਨ। ਉਹਨਾਂ ਦੇ ਹੱਥ ਵਿੱਚ ਕੁਝ ਬੈਗ ਸਨ। ਜਾਨਕੀ ਜੀ ਉਹਨਾਂ ਨੂੰ ਦੇਖ ਕੇ ਹੈਰਾਨ ਰਹਿ ਗਈ। "ਤੁਸੀਂ ਕਿਤੇ ਜਾ ਰਹੇ ਹੋ ਪੁੱਤਰ?" ਜਾਨਕੀ ਨੇ ਪੁੱਛਿਆ। ਵਿਨੋਦ ਨੇ ਕਿਹਾ, "ਹਾਂ ਮਾਂ, ਬੱਚਿਆਂ ਦੇ ਇਮਤਿਹਾਨਾਂ ਤੋਂ ਬਾਅਦ ਇਹ ਛੁੱਟੀਆਂ 'ਤੇ ਨੇ, ਇਸ ਲਈ ਅਸੀਂ 4-5 ਦਿਨਾਂ ਲਈ ਸ਼ਿਮਲਾ ਜਾ ਰਹੇ ਹਾਂ।" ਫਿਰ ਜਾਨਕੀ ਨੇ ਕਿਹਾ, "ਪਰ ਪੁੱਤਰ, ਤੁਹਾਡੇ ਪਿਤਾ ਜੀ ਦੀ ਹਾਲਤ ਠੀਕ ਨਹੀਂ ਆ। ਉਹਨਾਂ ਨੂੰ ਡਾਕਟਰ ਕੋਲ ਲੈ ਕੇ ਜਾਣਾ ਪਵੇਗਾ। ਉਹਨਾਂ ਨੂੰ ਬਹੁਤ ਤੇਜ਼ ਬੁਖਾਰ ਹੈ।" ਫਿਰ ਵਿਨੋਦ ਨੇ ਕਿਹਾ, "ਮਾਂ, ਤੁਸੀਂ ਸਮਝ ਕਿਉਂ ਨਹੀਂ ਪਾਉਂਦੇ? ਇਹ ਸਭ ਇਸ ਉਮਰ ਵਿੱਚ ਹੁੰਦਾ ਹੀ ਰਹਿੰਦਾ ਹੈ। ਸਾਡੀਆਂ ਤਾਂ ਟਿਕਟਾਂ ਬੁੱਕ ਹੋ ਗਈਆਂ ਨੇ। ਹੁਣ ਤੁਹਾਡੇ ਕਾਰਨ ਅਸੀਂ ਆਪਣੀਆਂ ਟਿਕਟਾਂ ਥੋੜ੍ਹੀ ਕੈਂਸਲ ਕਰਵਾ ਸਕਦੇ ਹਾਂ। ਤੁਸੀਂ ਆਪਣਾ ਪਲੈਨ ਰੱਦ ਨਹੀਂ ਕਰ ਸਕਦੇ?"
ਫਿਰ ਗੇਟ 'ਤੇ ਖੜ੍ਹੀ ਸਰਿਤਾ ਆਪਣੀ ਉੱਚੀ ਆਵਾਜ਼ ਵਿੱਚ ਬੋਲੀ, "ਓ ਜਲਦੀ ਕਰੋ, ਸਾਡੀ ਰੇਲ ਗੱਡੀ ਲੰਘ ਜਾਵੇਗੀ। ਇਹ ਲੋਕ ਤਾਂ ਇਸੇ ਤਰ੍ਹਾਂ ਹੀ ਕਰਦੇ ਰਹਿਣਗੇ।" "ਹਾਂ ਹਾਂ, ਹੁਣੇ ਆ ਰਿਹਾ ਹਾਂ।" ਇਹ ਕਹਿ ਕੇ ਵਿਨੋਦ ਬੈਗ ਚੁੱਕ ਕੇ ਚਲਾ ਗਿਆ। ਜਾਨਕੀ ਜੀ ਹੈਰਾਨ ਹੋ ਕੇ ਦਰਵਾਜ਼ੇ ਵੱਲ ਵੇਖਦੀ ਰਹੀ, ਜਦੋਂ ਕਿ ਪੁੱਤਰ ਅਤੇ ਨੂੰਹ ਉੱਥੋਂ ਚਲੇ ਗਏ। ਉਹ ਨਾਸ਼ਤਾ ਤਿਆਰ ਕਰਨ ਲਈ ਰਸੋਈ ਵਿੱਚ ਗਈ ਅਤੇ ਦੇਖਿਆ ਕਿ ਰਸੋਈ ਵਿੱਚ ਬਹੁਤ ਖਿਲਾਰਾ ਪਿਆ ਹੋਇਆ ਸੀ। ਨਾ ਤਾਂ ਫਰਿੱਜ ਵਿੱਚ ਕੋਈ ਦਾਲ ਸੀ ਅਤੇ ਨਾ ਹੀ ਸਬਜ਼ੀ ਰੱਖੀ ਗਈ ਸੀ। ਜਾਨਕੀ ਜੀ ਕੋਲ ਖਰੀਦਣ ਲਈ ਪੈਸੇ ਵੀ ਨਹੀਂ ਸਨ। ਜਦੋਂ ਤੋਂ ਦਇਆ ਸ਼ੰਕਰ ਜੀ ਬਿਮਾਰ ਹੋਏ ਸਨ, ਜਾਨਕੀ ਜੀ ਪੈਸਿਆਂ ਦੇ ਮਾਮਲੇ ਵਿੱਚ ਵੀ ਲਾਚਾਰ ਹੋ ਗਈ ਸੀ। ਉਹ ਥੱਕ ਗਈ ਸੀ ਕਿਉਂਕਿ ਉਸਦੇ ਪੁੱਤਰ ਨੇ ਉਸਨੂੰ ਕਦੇ ਵੀ ਇੱਕ ਪੈਸਾ ਨਹੀਂ ਦਿੱਤਾ ਸੀ। ਜਾਨਕੀ ਆਪਣੇ ਬੱਚਿਆਂ ਦੇ ਵਿਵਹਾਰ ਅਤੇ ਆਪਣੀ ਕਿਸਮਤ 'ਤੇ ਫੁੱਟ-ਫੁੱਟ ਕੇ ਰੋਣ ਲੱਗ ਪਈ। ਉਸਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰੇ। ਪਰ ਉਸਨੂੰ ਖਾਣੇ ਦਾ ਪ੍ਰਬੰਧ ਤਾਂ ਕਰਨਾ ਪੈਣਾ ਸੀ। ਇਸ ਲਈ ਸੋਚ ਵਿਚਾਰ ਕਰਨ ਤੋਂ ਬਾਅਦ ਉਹ ਕਰਿਆਨੇ ਦੀ ਦੁਕਾਨ 'ਤੇ ਗਈ ਅਤੇ ਦੁਕਾਨਦਾਰ ਨੂੰ ਕੁਝ ਰਾਸ਼ਨ ਦੀਆਂ ਚੀਜ਼ਾਂ ਉਧਾਰ ਦੇਣ ਲਈ ਕਿਹਾ। ਦੁਕਾਨਦਾਰ ਨੇ ਸਾਫ਼ ਮਨ੍ਹਾ ਕਰ ਦਿੱਤਾ ਤੇ ਉਹ ਖਾਲੀ ਹੱਥ ਘਰ ਵਾਪਸ ਨਾ ਆ ਸਕੀ। ਫਿਰ ਉਸ ਦਾ ਧਿਆਨ ਮੰਗਲ ਸੂਤਰ ਵੱਲ ਗਿਆ, ਜੋ ਉਸਨੇ ਆਪਣੇ ਗਲੇ ਵਿੱਚ ਪਾਇਆ ਹੋਇਆ ਸੀ। ਇਹ ਸੋਚ ਕੇ ਉਹ ਤੁਰੰਤ ਸੁਨਿਆਰੇ ਦੀ ਦੁਕਾਨ 'ਤੇ ਗਈ ਅਤੇ ਭਰੇ ਮਨ ਨਾਲ ਉਸਨੇ ਆਪਣਾ ਮੰਗਲ ਸੂਤਰ ਗਹਿਣੇ ਰੱਖ ਦਿੱਤਾ। ਉਹ ਕੁਝ ਪੈਸੇ ਲੈ ਕੇ ਆਈ। ਫਿਰ ਉਸਦੇ ਮਨ ਵਿੱਚ ਕੁਝ ਵਿਚਾਰ ਆਇਆ। ਫਿਰ ਉਸਨੇ ਆਪਣੇ ਆਪ ਨਾਲ ਗੱਲ ਕੀਤੀ। ਉਸਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਇਹੋ ਜਿਹੀ ਹਾਲਤ ਵੀ ਕਦੇ ਹੋ ਜਾਵੇਗੀ, ਪਰ ਇਸ ਹਾਲਤ ਨੂੰ ਵੇਖਦਿਆਂ ਉਹ ਕੋਈ ਹੋਰ ਹੱਲ ਨਾ ਸੋਚ ਸਕੀ। ਕੁਝ ਦੇਰ ਬਾਅਦ ਉਸਨੇ ਆਪਣੇ ਗੁਆਂਢੀ ਦੇ ਘਰ ਦਾ ਦਰਵਾਜ਼ਾ ਖੜਕਾਇਆ ਤੇ ਗੁਆਂਢਣ ਨੂੰ ਕਿਹਾ, "ਕਮਲਾ ਭੈਣ, ਮੈਨੂੰ 500 ਰੁਪਏ ਉਧਾਰ ਮਿਲ ਸਕਦੇ ਨੇ? ਗੱਲ ਇਹ ਆ ਕਿ ਮੇਰਾ ਪੁੱਤਰ ਅਤੇ ਨੂੰਹ ਬਾਹਰ ਘੁੰਮਣ ਗਏ ਨੇ। ਉਹਨਾਂ ਨੇ ਮੈਨੂੰ ਪੈਸੇ ਦਿੱਤੇ ਸਨ, ਪਰ ਮੇਰਾ ਦਿਮਾਗ ਬਹੁਤ ਬੁੱਢਾ ਹੋ ਗਿਆ ਹੈ, ਮੈਨੂੰ ਯਾਦ ਨਹੀਂ ਕਿ ਮੈਂ ਕਿੱਥੇ ਰੱਖ ਦਿੱਤੇ। ਜਦੋਂ ਮੇਰਾ ਪੁੱਤਰ ਤੇ ਨੂੰਹ ਆਉਣਗੇ, ਮੈਂ ਤੁਹਾਨੂੰ ਵਾਪਸ ਕਰ ਦੇਵਾਂਗੀ।" "ਕੋਈ ਫਰਕ ਨਹੀਂ ਪੈਂਦਾ ਭੈਣੇ, ਇਹਨੂੰ ਵਾਪਸ ਕਰਨ ਦੀ ਕੋਈ ਕਾਹਲੀ ਨਾ ਕਰਿਓ। ਜਦੋਂ ਤੁਹਾਡੇ ਕੋਲ ਹੋਣ ਤਾਂ ਤੁਸੀਂ ਇਸ ਨੂੰ ਵਾਪਸ ਕਰ ਦਿਓ।" ਇਹ ਕਹਿ ਕੇ ਕਮਲਾ ਨੇ ਉਸ ਨੂੰ 500 ਰੁਪਏ ਦੇ ਦਿੱਤੇ। ਜਾਨਕੀ ਜੀ ਖਾਣਾ ਬਣਾਉਣ ਲਈ ਕੁਝ ਸਮਾਨ ਲੈ ਕੇ ਆਉਣ ਦੇ ਯੋਗ ਹੋ ਗਈ। ਇਹ ਸਭ ਕੁਝ ਕਰਦਿਆਂ ਵੇਖ ਕੇ ਉਸਦਾ ਮਨ ਭਰ ਆਇਆ। ਉਹ ਉੱਚੀ-ਉੱਚੀ ਰੋਣ ਲੱਗ ਪਈ। ਅੱਜ ਉਸਦਾ ਸਬਰ ਟੁੱਟ ਗਿਆ ਸੀ। ਫਿਰ ਜਾਨਕੀ ਜੀ ਨੂੰ ਯਾਦ ਆਇਆ ਕਿ ਉਸਦੇ ਭਰਾਵਾਂ ਨੇ ਉਸਨੂੰ ਕਿੰਨੀ ਵਾਰ ਕਿਹਾ ਸੀ ਕਿ ਉਹਨਾਂ ਨਾਲ ਦਿੱਲੀ ਚਲੀ ਜਾਵੇ, ਉਹ ਉੱਥੇ ਇੱਕ ਚੰਗੇ ਡਾਕਟਰ ਤੋਂ ਉਹਨਾਂ ਦਾ ਇਲਾਜ ਕਰਵਾ ਦੇਣਗੇ। ਪਰ ਹਰ ਵਾਰ ਉਸਦੇ ਪੁੱਤਰ ਨੇ ਇਹੀ ਕਹਿ ਕੇ ਇਨਕਾਰ ਕਰ ਦਿੱਤਾ ਕਿ ਇਹ ਇੱਕ ਵੱਡਾ ਸ਼ਹਿਰ ਹੈ ਅਤੇ ਇੱਕ ਵੱਡੇ ਸ਼ਹਿਰ ਦੇ ਵੱਡੇ-ਵੱਡੇ ਹਸਪਤਾਲਾਂ ਵਿੱਚ ਬਹੁਤ ਜ਼ਿਆਦਾ ਖਰਚਾ ਹੋਵੇਗਾ।
ਪੂਰੀ ਤਰ੍ਹਾਂ ਪਰੇਸ਼ਾਨ ਜਾਨਕੀ ਨੇ ਅਚਾਨਕ ਆਪਣੇ ਆਪ ਨਾਲ ਗੱਲ ਕੀਤੀ, "ਅੱਜ ਤੱਕ ਮੈਂ ਚੁੱਪ ਰਹੀ ਹਾਂ ਕਿਉਂਕਿ ਮੈਂ ਆਪਣੀ ਹਾਲਤ ਜੇ ਕਿਸੇ ਨਾਲ ਸਾਂਝੀ ਕਰਦੀ ਤਾਂ ਮੇਰੇ ਪੁੱਤਰ ਦੀ ਹੀ ਬੇਇੱਜ਼ਤੀ ਹੁੰਦੀ, ਮੇਰਾ ਪੁੱਤਰ ਬਦਨਾਮ ਹੁੰਦਾ। ਪਰ ਅੱਜ ਸਥਿਤੀ ਮੇਰੇ ਹੱਥੋਂ ਨਿਕਲ ਗਈ ਹੈ। ਮੈਂ ਸਾਰਾ ਦਿਨ ਨੌਕਰਾਂ ਵਾਂਗ ਝਾੜੂ ਪੋਚਾ ਕਰਦੀ ਹਾਂ, ਭਾਂਡੇ ਸਾਫ਼ ਕਰਦੀ ਹਾਂ, ਪਰ ਫਿਰ ਵੀ ਮੈਨੂੰ ਦੋ ਵਕਤ ਦੀ ਰੋਟੀ ਵੀ ਨਹੀਂ ਮਿਲ ਰਹੀ। ਇੰਨਾ ਕੁਝ ਕਰਨ ਤੋਂ ਬਾਅਦ ਵੀ ਘਰ ਵਿੱਚ ਮਾਪਿਆਂ ਦਾ ਕੋਈ ਸਤਿਕਾਰ ਨਹੀਂ ਆ। ਸਾਡੀ ਮੌਜੂਦਗੀ ਜਾਂ ਗੈਰ ਹਾਜ਼ਰੀ ਤੋਂ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਬਹੁਤ ਹੋ ਗਿਆ। ਪੁੱਤਰ ਨੇ ਆਪਣੀ ਮਰਜ਼ੀ ਅਨੁਸਾਰ ਬਹੁਤ ਕੁਝ ਕੀਤਾ ਹੈ, ਉਸਨੇ ਬਹੁਤ ਆਨੰਦ ਮਾਣਿਆ ਹੈ। ਨੂੰਹ ਵੀ ਆਪਣੀਆਂ ਉਂਗਲਾਂ 'ਤੇ ਮੈਨੂੰ ਸਾਰਾ ਦਿਨ ਨਚਾਉਂਦੀ ਹੈ।" ਇਹ ਸੋਚ-ਸੋਚ ਕੇ ਜਾਨਕੀ ਜੀ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਉਹ ਉੱਠੀ ਅਤੇ ਉਸਨੇ ਆਪਣੇ ਵੱਡੇ ਭਰਾ ਰਜੇਸ਼ ਨੂੰ ਫੋਨ ਕੀਤਾ। ਉਸਨੇ ਆਪਣੇ ਪਤੀ ਦਇਆ ਸ਼ੰਕਰ ਜੀ ਦੀ ਹਾਲਤ ਬਾਰੇ ਦੱਸਿਆ। ਜਦੋਂ ਉਸਨੇ ਆਪਣੇ ਭਰਾ ਨੂੰ ਸਾਰੀ ਗੱਲ ਦੱਸੀ ਤਾਂ ਉਸਨੇ ਕਿਹਾ, "ਫਿਕਰ ਨਾ ਕਰੋ ਭੈਣੇ, ਅਸੀਂ ਤੁਹਾਨੂੰ ਅੱਜ ਹੀ ਦਿੱਲੀ ਲੈ ਕੇ ਜਾਵਾਂਗੇ। ਅਸੀਂ ਤੁਹਾਨੂੰ ਦੋਨਾਂ ਨੂੰ ਆਪਣੀ ਗੱਡੀ ਦੇ ਵਿੱਚ ਲੈ ਕੇ ਜਾਵਾਂਗੇ। ਮੇਰੇ ਜਾਣ ਪਛਾਣ ਦਾ ਇੱਕ ਬਹੁਤ ਵਧੀਆ ਡਾਕਟਰ ਹੈ। ਅਸੀਂ ਇੱਥੋਂ ਆਪਣੇ ਭਾਜੀ ਦਾ ਇਲਾਜ ਕਰਵਾਵਾਂਗੇ। ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਹੋਵੇਗੀ।" ਫਿਰ ਜਾਨਕੀ ਜੀ ਨੇ ਆਪਣੇ ਅਤੇ ਆਪਣੇ ਪਤੀ ਦੇ ਕੱਪੜਿਆਂ ਵਾਲਾ ਇੱਕ ਬੈਗ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਸਨੇ ਘਰ ਦੇ ਕਾਗਜ਼ ਵੀ ਉਸ ਵਿੱਚ ਰੱਖ ਲਏ। ਜਦੋਂ ਸ਼ਾਮ ਹੋਈ ਤਾਂ ਦਰਵਾਜ਼ੇ ਦੀ ਘੰਟੀ ਵੱਜੀ। ਜਦੋਂ ਜਾਨਕੀ ਜੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਸਦੇ ਦੋਨੇ ਵੱਡੇ ਭਰਾ ਉਹਦੇ ਸਾਹਮਣੇ ਖੜ੍ਹੇ ਸਨ। ਜਾਨਕੀ ਜੀ ਨੇ ਇੰਨੇ ਸਮੇਂ ਬਾਅਦ ਆਪਣੇ ਭਰਾ ਵੇਖੇ ਤੇ ਭਰਾਵਾਂ ਨੂੰ ਮਿਲੀ ਸੀ। ਉਹਨਾਂ ਨੂੰ ਵੇਖ ਕੇ ਉਹ ਬਹੁਤ ਖੁਸ਼ ਹੋ ਗਈ। ਕੁਝ ਦੇਰ ਬਾਅਦ ਜਦੋਂ ਉਹ ਸਾਰੀ ਪੈਕਿੰਗ ਕਰਨ ਤੋਂ ਬਾਅਦ ਆਪਣੇ ਭਰਾ ਦੀ ਕਾਰ ਵਿੱਚ ਆਪਣੇ ਪਤੀ ਨਾਲ ਬੈਠੀ ਤਾਂ ਉਸਦਾ ਘਰ ਵੇਖ ਕੇ ਉਸਦੇ ਦਿਲ ਵਿੱਚ ਬਹੁਤ ਭੈੜਾ ਦਰਦ ਹੋਇਆ, ਕਿਉਂਕਿ ਜਿਸ ਦਿਨ ਤੋਂ ਜਾਨਕੀ ਇਸ ਘਰ ਵਿੱਚ ਨੂੰਹ ਬਣ ਕੇ ਆਈ ਸੀ, ਉਸ ਤੋਂ ਲੈ ਕੇ ਅੱਜ ਤੱਕ ਉਹ ਕਦੇ ਵੀ ਆਪਣੇ ਪੇਕੇ ਗੁੱਸੇ ਹੋ ਕੇ ਨਹੀਂ ਗਈ ਸੀ। ਉਹ ਆਪਣੇ ਸਹੁਰਿਆਂ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਜਿਹੋ ਜਿਹੇ ਵੀ ਹਾਲਾਤ ਸਨ, ਉਹ ਆਪਣੇ ਪੇਕੇ ਨਹੀਂ ਜਾਂਦੀ ਸੀ, ਤਾਂ ਵੀ ਜੇ ਜਾਂਦੀ ਤਾਂ ਇੱਕ ਦਿਨ ਦੇ ਵਿੱਚ ਵਾਪਸ ਆ ਜਾਂਦੀ ਸੀ। ਜਾਨਕੀ ਦੀ ਸੇਵਾ ਭਾਵਨਾ ਨੂੰ ਵੇਖ ਕੇ ਉਸ ਦੀ ਸੱਸ ਅਤੇ ਸਹੁਰਾ ਵੀ ਕਹਿੰਦੇ ਸਨ ਕਿ ਤੁਸੀਂ ਸਾਡੀ ਇੰਨੀ ਸੇਵਾ ਕਰਦੇ ਹੋ, ਦੇਖੋ ਤੁਹਾਡੀ ਨੂੰਹ ਵੀ ਤੁਹਾਡੀ ਪੂਰੀ ਸੇਵਾ ਕਰੇਗੀ। ਬਜ਼ੁਰਗਾਂ ਦੀ ਕੀਤੀ ਹੋਈ ਸੇਵਾ ਕਦੇ ਵੀ ਵਿਅਰਥ ਨਹੀਂ ਜਾਂਦੀ। ਇਹ ਸੋਚ ਕੇ ਜਾਨਕੀ ਜੀ ਦੀਆਂ ਅੱਖਾਂ ਫਿਰ ਭਰ ਆਉਂਦੀਆਂ ਸਨ। ਫਿਰ ਉਸਨੇ ਆਪਣੇ ਆਪ ਨੂੰ ਕਿਹਾ, ਪਤਾ ਨਹੀਂ ਮੈਂ ਕਿਹੜੇ ਜਨਮ ਵਿੱਚ ਇੰਨੇ ਮਾੜੇ ਕਰਮ ਕੀਤੇ ਸੀ ਕਿ ਰੱਬ ਨੇ ਮੇਰੀ ਕਿਸਮਤ ਵਿੱਚ ਅਜਿਹਾ ਪੁੱਤਰ ਅਤੇ ਨੂੰਹ ਲਿਖੇ। ਪਰ ਬੱਚਿਆਂ ਦੇ ਅਜਿਹੇ ਰਵੱਈਏ ਨਾਲ ਹੁਣ ਉਸ ਦਾ ਸਬਰ ਖਤਮ ਹੋ ਗਿਆ ਸੀ। ਉਸ ਦੇ ਮਨ ਵਿੱਚ ਬਹੁਤ ਕੁਝ ਚੱਲ ਰਿਹਾ ਸੀ, ਪਰ ਹੁਣ ਕੋਈ ਕਦਮ ਚੱਕਣਾ ਜ਼ਰੂਰੀ ਸੀ। ਘਰ ਛੱਡਣ ਤੋਂ ਪਹਿਲਾਂ ਉਸਨੇ ਗੁਆਂਢੀਆਂ ਨੂੰ ਦਿੱਲੀ ਜਾਣ ਬਾਰੇ ਦੱਸਿਆ ਸੀ। ਆਪਣੇ ਮਨ ਨੂੰ ਮਨਾ ਕੇ ਉਹ ਆਪਣੇ ਪਤੀ ਨਾਲ ਦਿੱਲੀ ਆਪਣੇ ਭਰਾ ਦੇ ਘਰ ਆ ਗਈ।
ਜਾਨਕੀ ਦੇ ਚਾਰੇ ਭਰਾ ਇੱਕ ਵੱਡੇ ਘਰ ਵਿੱਚ ਇਕੱਠੇ ਰਹਿੰਦੇ ਸਨ। ਸਾਰੇ ਬੱਚਿਆਂ ਦੇ ਵਿਆਹ ਵੀ ਹੋ ਚੁੱਕੇ ਸਨ। ਜਿਵੇਂ ਹੀ ਜਾਨਕੀ ਅਤੇ ਦਇਆ ਸ਼ੰਕਰ ਜੀ ਘਰ ਵਿੱਚ ਦਾਖਲ ਹੋਏ ਤਾਂ ਉਸ ਦੀਆਂ ਭਰਜਾਈਆਂ ਆਪਣੀ ਨਣਦ ਨੂੰ ਵੇਖ ਕੇ ਬਹੁਤ ਖੁਸ਼ ਹੋ ਗਈਆਂ ਅਤੇ ਉਹਨਾਂ ਦੀਆਂ ਨੂੰਹਾਂ ਉਹਦਾ ਸਵਾਗਤ ਕਰਨ ਲੱਗ ਪਈਆਂ। "ਦੀਦੀ, ਤੁਸੀਂ ਇੰਨੇ ਸਮੇਂ ਬਾਅਦ ਆਏ ਹੋ, ਮੇਰਾ ਤਾਂ ਦਿਲ ਤੁਹਾਨੂੰ ਦੇਖ ਕੇ ਖੁਸ਼ ਹੋ ਗਿਆ।" ਇਹ ਕਹਿ ਕੇ ਉਸ ਦੀ ਭਰਜਾਈ ਨੇ ਉਹਨੂੰ ਸੋਫੇ 'ਤੇ ਬਿਠਾਇਆ। ਪਰ ਜਾਨਕੀ ਜੀ ਹੁਣ ਤੱਕ ਆਪਣੇ ਹੀ ਖਿਆਲਾਂ ਵਿੱਚ ਗੁਆਚੀ ਹੋਈ ਸੀ। ਉਸ ਨੂੰ ਇੰਨਾ ਚਿੰਤਤ ਵੇਖ ਕੇ ਉਸ ਦੇ ਦੂਜੇ ਭਰਾ ਨੇ ਉਸ ਨੂੰ ਪੁੱਛਿਆ, "ਕੀ ਹੋਇਆ ਦੀਦੀ, ਤੁਸੀਂ ਥੋੜ੍ਹੀ ਜਿਹੀ ਚਿੰਤਾ ਵਿੱਚ ਲੱਗ ਰਹੇ ਹੋ?" "ਨਹੀਂ ਨਹੀਂ, ਇਹੋ ਜਿਹਾ ਤਾਂ ਕੁਝ ਨਹੀਂ ਆ। ਦਰਅਸਲ ਤੁਹਾਡਾ ਜੀਜਾ ਬਿਮਾਰ ਰਹਿੰਦਾ ਹੈ, ਇਸ ਲਈ ਮੈਂ ਉਹਦੀ ਸਿਹਤ ਬਾਰੇ ਥੋੜ੍ਹੀ ਚਿੰਤਤ ਹਾਂ।" ਇਹ ਕਹਿ ਕੇ ਉਸਨੇ ਗੱਲ ਬਦਲ ਲਈ। ਰਾਤ ਨੂੰ ਸਾਰਿਆਂ ਨੇ ਰਾਤ ਦਾ ਖਾਣਾ ਇਕੱਠੇ ਖਾਧਾ। ਅੱਜ ਬਹੁਤ ਸਮੇਂ ਬਾਅਦ ਜਾਨਕੀ ਅਤੇ ਦਇਆ ਸ਼ੰਕਰ ਜੀ ਨੇ ਆਰਾਮ ਅਤੇ ਸ਼ਾਂਤੀ ਨਾਲ ਰਾਤ ਦਾ ਖਾਣਾ ਖਾਧਾ ਸੀ। ਸਾਰੇ ਇਕੱਠੇ ਬੈਠ ਗਏ ਅਤੇ ਆਪਣੇ ਬਚਪਨ ਦੇ ਦਿਨਾਂ ਨੂੰ ਯਾਦ ਕਰਦੇ ਹੋਏ ਹਾਸਾ ਮਜ਼ਾਕ ਕਰਨ ਲੱਗ ਪਏ। ਸਾਰਿਆਂ ਦੇ ਨਾਲ ਬੈਠ ਕੇ ਜਾਨਕੀ ਜੀ ਅੱਜ ਖੁੱਲ੍ਹ ਕੇ ਹੱਸ ਰਹੇ ਸਨ। ਪਰ ਕਦੇ-ਕਦੇ ਉਸ ਦੀ ਨੂੰਹ ਦੇ ਵਿਵਹਾਰ ਨੇ ਉਸ ਨੂੰ ਦੁਖੀ ਕਰਨਾ ਸ਼ੁਰੂ ਕਰ ਦਿੱਤਾ। ਉਹੀ ਦ੍ਰਿਸ਼ ਉਸ ਦੇ ਦਿਮਾਗ ਵਿੱਚ ਵਾਰ-ਵਾਰ ਆਉਣ ਲੱਗ ਪਿਆ, ਜਦੋਂ ਉਸ ਦੀ ਨੂੰਹ ਨੇ ਗੰਦੇ ਕੱਪੜੇ ਚੁੱਕ ਕੇ ਉਹਦੇ ਉੱਤੇ ਸੁੱਟ ਦਿੱਤੇ ਸਨ। ਉਸ ਦੇ ਕਠੋਰ ਸ਼ਬਦ ਵਾਰ-ਵਾਰ ਉਸ ਦੇ ਦਿਲ ਨੂੰ ਛੂਹ ਰਹੇ ਸਨ। ਉਹ ਰਾਤ ਨੂੰ ਆਰਾਮਦਾਇਕ ਬਿਸਤਰੇ 'ਤੇ ਵੀ ਸੌਂ ਨਹੀਂ ਸਕੀ। ਸਾਰੀ ਰਾਤ ਉਸ ਨੇ ਇੱਕ ਪਾਸੇ ਤੋਂ ਦੂਜਾ ਪਾਸਾ ਮਾਰਦੇ ਹੋਏ ਬਤੀਤ ਕੀਤੀ। ਸਵੇਰੇ ਉਸ ਨੂੰ ਥੋੜ੍ਹੀ ਨੀਂਦ ਆਈ। ਅਗਲੇ ਦਿਨ ਰਜੇਸ਼ ਜੀ ਦਇਆ ਸ਼ੰਕਰ ਨੂੰ ਦਿੱਲੀ ਦੇ ਇੱਕ ਵੱਡੇ ਹਸਪਤਾਲ ਵਿੱਚ ਲੈ ਗਏ। ਉੱਥੋਂ ਦੇ ਡਾਕਟਰ ਨੂੰ ਚੰਗੀ ਤਰ੍ਹਾਂ ਜਾਣਦੇ ਸੀ ਉਹ। ਇਸ ਲਈ ਪੂਰੀ ਜਾਂਚ ਅਤੇ ਟੈਸਟਾਂ ਲਈ ਉਹਨਾਂ ਦਾ ਨੰਬਰ ਲੱਗ ਗਿਆ। ਟੈਸਟ ਕਰਵਾਉਣ ਤੋਂ ਬਾਅਦ ਡਾਕਟਰ ਨੇ ਉਸੇ ਦਿਨ ਤੋਂ ਹੀ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ। 5 ਦਿਨ ਬੀਤ ਗਏ। ਜਾਨਕੀ ਜੀ ਅਤੇ ਦਇਆ ਸ਼ੰਕਰ ਜੀ ਦੀ ਵਧੀਆ ਦੇਖਭਾਲ ਕਰ ਰਹੇ ਸਨ। ਜਦੋਂ ਪੁੱਤਰ ਅਤੇ ਨੂੰਹ 5 ਦਿਨਾਂ ਬਾਅਦ ਘਰ ਵਾਪਸ ਆਏ ਤਾਂ ਉਹਨਾਂ ਨੇ ਵੇਖਿਆ ਕਿ ਘਰ ਵਿੱਚ ਕੋਈ ਨਹੀਂ ਸੀ। "ਮਾਂ ਅਤੇ ਪਿਤਾ ਕਿੱਥੇ ਗਏ ਨੇ?" ਸਰਿਤਾ ਨੇ ਕਿਹਾ। "ਤੁਹਾਡੇ ਪਿਤਾ ਹੋਰ ਕਿੱਥੇ ਜਾਣਗੇ? ਜੇ ਉਹ ਬਾਹਰ ਜਾਣ ਨੂੰ ਦਿਲ ਕਰਦਾ ਹੈ ਤਾਂ ਮਾਂ ਉਹਨਾਂ ਨੂੰ ਵੀਲ ਚੇਅਰ 'ਤੇ ਬਿਠਾ ਕੇ ਲੈ ਗਈ ਹੋਵੇਗੀ। ਥੋੜ੍ਹੀ ਦੇਰ ਵਿੱਚ ਵਾਪਸ ਆ ਜਾਣਗੇ।" ਪਰ ਜਦੋਂ ਕਾਫ਼ੀ ਦੇਰ ਤੱਕ ਕੋਈ ਨਾ ਆਇਆ ਤਾਂ ਵਿਨੋਦ ਨੂੰ ਸ਼ੱਕ ਹੋਣ ਲੱਗਾ, ਇਹ ਸੋਚ ਕੇ ਕਿ ਉਸ ਦੇ ਪਿਤਾ ਜੀ ਦੀ ਸਿਹਤ ਵਿਗੜ ਗਈ ਹੋਵੇਗੀ। ਜਦੋਂ ਉਸਨੇ ਆਲੇ-ਦੁਆਲੇ ਪੁੱਛਿਆ ਤਾਂ ਗੁਆਂਢੀਆਂ ਨੇ ਉਸ ਨੂੰ ਦੱਸਿਆ ਕਿ ਤੁਹਾਡੇ ਮੰਮੀ-ਪਾਪਾ ਨੂੰ ਤੁਹਾਡਾ ਮਾਮਾ ਆਪਣੀ ਕਾਰ ਵਿੱਚ ਬਿਠਾ ਕੇ ਦਿੱਲੀ ਲੈ ਗਿਆ ਹੈ, ਉਹ ਦੋਨੋਂ ਉਹਨਾਂ ਨਾਲ ਗਏ ਨੇ। ਹੁਣ ਜਾਨਕੀ ਅਤੇ ਦਇਆ ਸ਼ੰਕਰ ਜੀ ਨੂੰ ਦਿੱਲੀ ਆਏ 15 ਦਿਨ ਹੋ ਗਏ ਸੀ। ਜਿਵੇਂ-ਜਿਵੇਂ ਦਿਨ ਬੀਤ ਰਹੇ ਸੀ, ਦਇਆ ਸ਼ੰਕਰ ਜੀ ਦੀ ਹਾਲਤ ਵਿੱਚ ਵੀ ਸੁਧਾਰ ਹੋ ਰਿਹਾ ਸੀ। ਹੁਣ ਉਹ ਥੋੜ੍ਹਾ ਬੋਲਣ ਲੱਗ ਪਏ ਸਨ ਅਤੇ ਉਹਨਾਂ ਦੇ ਸਰੀਰ ਦੇ ਅੰਗ ਵੀ ਥੋੜ੍ਹਾ ਕੰਮ ਕਰਨ ਲੱਗ ਪਏ ਸਨ।
ਇਹ ਵੇਖ ਕੇ ਜਾਨਕੀ ਜੀ ਨੂੰ ਥੋੜ੍ਹੀ ਜਿਹੀ ਰਾਹਤ ਮਹਿਸੂਸ ਹੋਈ। ਪਰ ਇੱਥੇ ਰਹਿੰਦਿਆਂ ਜਾਨਕੀ ਜੀ ਦਾ ਅੰਦਰੋਂ ਦਮ ਘੁੱਟ ਰਿਹਾ ਸੀ। ਕਈ ਵਾਰ ਬੈਠਦਿਆਂ ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗ ਪੈਂਦੇ ਸਨ ਅਤੇ ਉਹ ਸੋਚਦੀ ਸੀ, ਆਖ਼ਰਕਾਰ ਮੈਂ ਆਪਣੇ ਭਰਾ ਦੇ ਘਰ ਕਿੰਨਾ ਕੁ ਚਿਰ ਬੋਝ ਬਣ ਕੇ ਰਹਾਂਗੀ? ਭਾਬੀ ਮੇਰੇ ਬਾਰੇ ਕੀ ਸੋਚੇਗੀ? ਰਜੇਸ਼ ਆਪਣੀ ਭੈਣ ਜਾਨਕੀ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਸੀ। ਇੱਕ ਦਿਨ ਉਸ ਨੂੰ ਉਦਾਸ ਬੈਠੀ ਵੇਖ ਕੇ ਉਹ ਉਹਦੇ ਕੋਲ ਆਏ ਅਤੇ ਉਸ ਨੂੰ ਧਿਆਨ ਨਾਲ ਵੇਖਦਿਆਂ ਕਹਿਣ ਲੱਗੇ। ਜਾਨਕੀ, ਤੇਰਾ ਮੁਸਕਰਾਉਂਦਾ ਚਿਹਰਾ ਬਹੁਤ ਉਦਾਸ ਹੋ ਗਿਆ ਹੈ। ਮੈਨੂੰ ਪਤਾ ਹੈ ਕਿ ਕੋਈ ਵੱਡੀ ਸਮੱਸਿਆ ਤੈਨੂੰ ਅੰਦਰੋਂ ਖਾ ਰਹੀ ਹੈ। ਤੂੰ ਆਪਣੇ ਭਰਾ ਨੂੰ ਨਹੀਂ ਦੱਸੇਂਗੀ? ਫਿਰ ਜਾਨਕੀ ਨੇ ਆਪਣਾ ਸਿਰ ਉਹਦੇ ਮੋਢੇ 'ਤੇ ਰੱਖਿਆ ਅਤੇ ਰੋਣ ਲੱਗ ਪਈ ਤੇ ਕਹਿਣ ਲੱਗੀ, ਮੈਂ ਤੈਨੂੰ ਕੀ ਦੱਸਾਂ ਭਰਾ, ਮੈਂ ਕਿਸ ਹਾਲਾਤ ਵਿੱਚੋਂ ਗੁਜ਼ਰ ਰਹੀ ਹਾਂ। ਤੈਨੂੰ ਪਤਾ ਨਹੀਂ ਕਿ ਅਸੀਂ ਇੱਥੇ ਕਿਉਂ ਆਏ ਹਾਂ? ਨਾਲੇ ਤੂੰ ਰੋਨੀ ਕਿਉਂ ਆਂ ਭੈਣੇ? ਤੇਰਾ ਭਰਾ ਹਜੇ ਜਿਉਂਦਾ ਹੈ, ਰਜੇਸ਼ ਨੇ ਕਿਹਾ। ਜਾਨਕੀ ਨੇ ਉਹਨੂੰ ਸਾਰੀ ਗੱਲ ਦੱਸ ਦਿੱਤੀ। ਇੰਨੀ ਵੱਡੀ ਗੱਲ ਹੋ ਗਈ ਤੇ ਤੂੰ ਸਾਨੂੰ ਦੱਸਿਆ ਵੀ ਨਹੀਂ, ਉਸਦੇ ਭਰਾ ਨੇ ਕਿਹਾ। ਤੂੰ ਆਪਣੇ ਭਰਾਵਾਂ ਨੂੰ ਬੇਗਾਨੇ ਸਮਝ ਲਿਆ? ਚੱਲ ਕੋਈ ਨਾ, ਦੇਰ ਆਏ ਦਰੁਸਤ ਆਏ। ਹੁਣ ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ ਆ। ਹੁਣ ਤੇਰਾ ਭਰਾ ਸਭ ਕੁਝ ਸੰਭਾਲ ਲਵੇਗਾ। ਇਹ ਕਹਿ ਕੇ ਉਸਨੇ ਆਪਣੀ ਭੈਣ ਨੂੰ ਹੌਸਲਾ ਦਿੱਤਾ। ਫਿਰ ਜਾਨਕੀ ਜੀ ਨੇ ਉਸ ਨੂੰ ਆਪਣੇ ਘਰ ਦੇ ਕਾਗਜ਼ ਦਿਖਾਏ। ਰਜੇਸ਼ ਦਾ ਪੁੱਤਰ ਵਕੀਲ ਸੀ, ਇਸ ਲਈ ਉਸਨੇ ਆਪਣੇ ਪੁੱਤਰ ਨਾਲ ਬੈਠ ਕੇ ਇਹਦੇ ਬਾਰੇ ਚਰਚਾ ਕੀਤੀ। ਫਿਰ ਕੁਝ ਦਿਨ ਹੋਰ ਬੀਤ ਗਏ। ਵਿਨੋਦ ਅਤੇ ਉਸਦੀ ਪਤਨੀ ਸਰਿਤਾ ਵੀ ਮਾਮਾ ਜੀ ਦੇ ਘਰ ਆ ਗਏ। ਵਿਨੋਦ ਨੇ ਗੁੱਸੇ ਵਿੱਚ ਆਪਣੀ ਮਾਂ ਨੂੰ ਕਿਹਾ, ਮੰਮੀ, ਤੁਸੀਂ ਸਾਡੇ ਨਾਲ ਇੱਦਾਂ ਕਿਵੇਂ ਕਰ ਸਕਦੇ ਹੋ? ਕੀ ਕੋਈ ਆਪਣੇ ਪੁੱਤਰ ਅਤੇ ਨੂੰਹ ਨਾਲ ਇੱਦਾਂ ਕਰਦਾ ਹੈ? ਤੁਸੀਂ ਸਾਨੂੰ ਘਰ ਖਾਲੀ ਕਰਨ ਦਾ ਨੋਟਿਸ ਭੇਜਿਆ ਹੈ। ਫਿਰ ਸਰਿਤਾ ਨੇ ਕਿਹਾ, ਮਾਪੇ ਆਪਣੇ ਬੱਚਿਆਂ ਲਈ ਜੋ ਵੀ ਕਰਦੇ ਨੇ, ਉਹ ਉਹਨਾਂ ਦਾ ਫਰਜ਼ ਹੈ। ਜੇ ਪਹਿਲਾਂ ਅਸੀਂ ਆਪਣੇ ਬੱਚਿਆਂ 'ਤੇ ਪੈਸੇ ਖਰਚ ਕਰ ਰਹੇ ਸੀ ਤਾਂ ਇਹਦਾ ਮਤਲਬ ਇਹ ਨਹੀਂ ਸੀ ਕਿ ਜਦੋਂ ਉਹ ਵੱਡੇ ਹੋਣਗੇ ਤਾਂ ਅਸੀਂ ਉਹਨਾਂ ਵਿਰੁੱਧ ਕੇਸ ਦਰਜ ਕਰਾਂਗੇ, ਉਹਨਾਂ ਤੋਂ ਪੈਸੇ ਵਾਪਸ ਲਵਾਂਗੇ। ਫਿਰ ਵਿਨੋਦ ਨੇ ਕਿਹਾ, ਮੰਮੀ, ਤੁਸੀਂ ਇਹ ਕਦਮ ਕਿਉਂ ਚੁੱਕਿਆ? ਇਹ ਕਦਮ ਚੁੱਕ ਕੇ ਤੁਸੀਂ ਚੰਗਾ ਨਹੀਂ ਕੀਤਾ। ਸਾਰਾ ਸਮਾਜ ਤੁਹਾਡੇ 'ਤੇ ਥੂ-ਥੂ ਕਰੇਗਾ। ਫਿਰ ਜਾਨਕੀ, ਜਿਹੜੀ ਕਿ ਹੁਣ ਆਪਣੇ ਪੁੱਤਰ ਅਤੇ ਨੂੰਹ ਦੀ ਗੱਲ ਸੁਣ ਰਹੀ ਸੀ, ਅਚਾਨਕ ਚੁੱਪੀ ਤੋੜੀ ਤੇ ਬੋਲੀ, ਤੂੰ ਠੀਕ ਕਹਿ ਰਿਹਾ ਪੁੱਤਰ, ਤੂੰ ਬਿਲਕੁਲ ਠੀਕ ਕਹਿ ਰਿਹਾ। ਹੁਣ ਤੇਰੇ 'ਤੇ ਮਾਣਹਾਨੀ ਦਾ ਕੇਸ ਹੋਵੇਗਾ। ਨਾਲੇ ਸਮਾਜ ਵਿੱਚ ਮਾਣਹਾਨੀ ਮੇਰੀ ਨਹੀਂ, ਤੇਰੀ ਹੋਵੇਗੀ। ਤੂੰ ਸ਼ਾਇਦ ਭੁੱਲ ਰਿਹਾ ਹੈ ਕਿ ਤੇਰੀ ਮਾਂ ਹੋਣ ਤੋਂ ਪਹਿਲਾਂ ਮੈਂ ਇੱਕ ਪਤਨੀ ਹਾਂ। ਤੂੰ ਆਪਣਾ ਪੁੱਤਰ ਹੋਣ ਦਾ ਫਰਜ਼ ਭੁੱਲ ਗਿਆ ਹੈ। ਆਪਣੇ ਪਿਤਾ ਤੋਂ ਸਭ ਕੁਝ ਲੈਣ ਤੋਂ ਬਾਅਦ ਜਦੋਂ ਉਹ ਬਿਮਾਰ ਹੋ ਗਏ, ਗੱਲ ਉਹਨਾਂ ਦੇ ਇਲਾਜ 'ਤੇ ਪੈਸੇ ਖਰਚਣ ਦੀ ਆਈ ਤਾਂ ਤੂੰ ਇਹ ਕਹਿ ਕੇ ਪੱਲਾ ਝਾੜ ਲਿਆ ਕਿ ਬੁਢਾਪੇ ਵਿੱਚ ਤਾਂ ਇਹੋ ਜਿਹੀਆਂ ਸਮੱਸਿਆਵਾਂ ਆਉਂਦੀਆਂ ਹੀ ਰਹਿੰਦੀਆਂ ਨੇ।
ਇਹ ਕਹਿ ਕੇ ਜਾਨਕੀ ਦੀਆਂ ਅੱਖਾਂ ਵਿੱਚ ਹੰਝੂ ਵਹਿ ਤੁਰੇ। ਫਿਰ ਸਰਿਤਾ ਨੇ ਕਿਹਾ, "ਠੀਕ ਆ, ਜੇ ਤੁਸੀਂ ਸਾਡੇ ਵਿਰੁੱਧ ਕੇਸ ਦਰਜ ਕਰ ਸਕਦੇ ਹੋ ਤਾਂ ਅਸੀਂ ਵੀ ਸ਼ਹਿਰ ਦੇ ਸਭ ਤੋਂ ਵਧੀਆ ਵਕੀਲ ਨੂੰ ਕਰਾਂਗੇ ਅਤੇ ਕੇਸ ਜਿੱਤ ਲਵਾਂਗੇ।" ਇਹ ਕਹਿ ਕੇ ਉਹ ਆਪਣੇ ਪਤੀ ਵਿਨੋਦ ਨਾਲ ਚਲੀ ਗਈ। ਪਰ ਰਜੇਸ਼ ਦੇ ਵਕੀਲ ਪੁੱਤਰ ਦਾ ਇੰਨਾ ਪ੍ਰਭਾਵ ਸੀ ਕਿ ਸ਼ਹਿਰ ਦਾ ਕੋਈ ਵੀ ਵੱਡਾ ਵਕੀਲ ਵਿਨੋਦ ਅਤੇ ਸਰਿਤਾ ਦਾ ਕੇਸ ਲੜਨ ਲਈ ਤਿਆਰ ਨਹੀਂ ਸੀ। ਬਹੁਤ ਮੁਸ਼ਕਲ ਨਾਲ ਉਹਨਾਂ ਨੂੰ ਆਪਣਾ ਕੇਸ ਲੜਨ ਲਈ ਵਕੀਲ ਮਿਲਿਆ। ਅਦਾਲਤ ਵਿੱਚ ਜੱਜ ਨੇ ਦੋਨਾਂ ਧਿਰਾਂ ਨੂੰ ਸੁਣਿਆ। ਰਜੇਸ਼ ਦੇ ਵਕੀਲ ਪੁੱਤਰ ਨੇ ਜੱਜ ਸਾਹਿਬ ਨੂੰ ਪੂਰੀ ਵਿਸਤਾਰ ਵਿੱਚ ਦੱਸਿਆ ਕਿ ਕਿਵੇਂ ਮਾਪਿਆਂ ਨੇ ਆਪਣੇ ਪੁੱਤਰ ਨੂੰ ਉਸ ਦੇ ਪੈਰਾਂ 'ਤੇ ਖੜ੍ਹਾ ਕੀਤਾ। ਇਹ ਕਰਦਿਆਂ ਉਹਨਾਂ ਨੇ ਆਪਣਾ ਸਾਰਾ ਕੁਝ ਕੁਰਬਾਨ ਕਰ ਦਿੱਤਾ ਸੀ। ਸਭ ਕੁਝ ਸੁਣਨ ਤੋਂ ਬਾਅਦ ਜੱਜ ਸਾਹਿਬ ਨੇ ਕਿਹਾ, "ਅੱਜ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਮੈਂ ਇਹ ਵੇਖਿਆ ਹੈ ਕਿ ਮਾਪਿਆਂ ਨੇ ਆਪਣੇ ਪੁੱਤਰ ਅਤੇ ਨੂੰਹ ਦੇ ਵਿਰੁੱਧ ਕੇਸ ਦਰਜ ਕੀਤਾ ਹੈ, ਕਿਉਂਕਿ ਪੁੱਤਰ ਨੂੰ ਪੜ੍ਹਾਉਣ ਅਤੇ ਸੈਟਲ ਕਰਨ ਤੋਂ ਬਾਅਦ ਵੀ ਉਹ ਆਪਣੇ ਮਾਪਿਆਂ ਦੀਆਂ ਜ਼ਿੰਮੇਵਾਰੀਆਂ ਨਹੀਂ ਸੰਭਾਲ ਰਿਹਾ ਅਤੇ ਨਾਲ ਹੀ ਉਸਨੂੰ ਉਹਦੀ ਨੂੰਹ ਦੁਆਰਾ ਹਰ ਰੋਜ਼ ਤੰਗ ਕੀਤਾ ਜਾਂਦਾ ਹੈ। ਇਹ ਗੱਲ ਠੀਕ ਨਹੀਂ ਆ।" ਵਿਨੋਦ ਅਤੇ ਸਰਿਤਾ ਨੂੰ ਝਿੜਕਦੇ ਹੋਏ ਜੱਜ ਨੇ ਕਿਹਾ ਕਿ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਹਾਡੇ ਮਾਪਿਆਂ ਨੇ ਤੁਹਾਡੇ ਭਵਿੱਖ ਨੂੰ ਉੱਜਲ ਬਣਾਉਣ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ ਤਾਂ ਜੋ ਤੁਸੀਂ ਇੱਕ ਵਧੀਆ ਜ਼ਿੰਦਗੀ ਜੀ ਸਕੋ, ਪਰ ਤੁਸੀਂ ਤਾਂ ਉਹਨਾਂ ਦੀ ਹੀ ਜ਼ਿੰਦਗੀ ਨੂੰ ਨਰਕ ਬਣਾ ਦਿੱਤਾ। ਅੱਜ ਦੇ ਕੇਸ ਦਾ ਫੈਸਲਾ ਆਉਣ ਵਾਲੀ ਪੀੜ੍ਹੀ ਲਈ ਇੱਕ ਸਬਕ ਵਜੋਂ ਕੰਮ ਕਰੇਗਾ। ਜੋ ਬੱਚੇ ਆਪਣੇ ਮਾਪਿਆਂ ਨੂੰ ਤੰਗ ਕਰਦੇ ਨੇ, ਉਹਨਾਂ 'ਤੇ ਕਦੇ ਵੀ ਰਹਿਮ ਨਹੀਂ ਕੀਤਾ ਜਾ ਸਕਦਾ। ਇਹ ਕਹਿੰਦੇ ਹੋਏ ਅਦਾਲਤ ਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਪੁੱਤਰ ਅਤੇ ਨੂੰਹ 10 ਦਿਨਾਂ ਦੇ ਅੰਦਰ-ਅੰਦਰ ਆਪਣੇ ਮਾਪਿਆਂ ਦਾ ਘਰ ਖਾਲੀ ਕਰਨ ਅਤੇ ਉਹਨਾਂ ਨੂੰ ਹਰ ਮਹੀਨੇ ਆਪਣੇ ਖਰਚੇ ਲਈ 30,000 ਰੁਪਏ ਵੀ ਦੇਣ। ਜੇਕਰ ਉਹ ਅਜਿਹਾ ਨਹੀਂ ਕਰਦੇ ਤੇ ਝਿਜਕਦੇ ਨੇ ਤਾਂ ਉਹਨਾਂ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਅਦਾਲਤ ਦਾ ਫੈਸਲਾ ਸੁਣ ਕੇ ਸਰਿਤਾ ਅਤੇ ਵਿਨੋਦ ਹੈਰਾਨ ਰਹਿ ਗਏ। ਉਹ ਤੁਰੰਤ ਆਪਣੀ ਮਾਂ ਅਤੇ ਪਿਤਾ ਦੇ ਪੈਰਾਂ ਵਿੱਚ ਡਿੱਗ ਪਏ ਅਤੇ ਕਿਹਾ ਕਿ ਸਾਨੂੰ ਮਾਫ਼ ਕਰ ਦਿਓ, ਅਸੀਂ ਹੁਣ ਕੁਝ ਵੀ ਗਲਤ ਨਹੀਂ ਕਰਾਂਗੇ। ਅਸੀਂ ਤੁਹਾਡੇ ਨਾਲ ਰਹਿ ਕੇ ਤੁਹਾਡੀ ਚੰਗੀ ਤਰ੍ਹਾਂ ਸੇਵਾ ਕਰਾਂਗੇ। ਪਰ ਜਾਨਕੀ ਜੀ ਅਤੇ ਦਇਆ ਸ਼ੰਕਰ ਜੀ ਨੇ ਉਹਨਾਂ ਨੂੰ ਮਾਫ਼ ਨਹੀਂ ਕੀਤਾ ਅਤੇ ਸਿਰਫ਼ ਇਹੀ ਕਿਹਾ ਕਿ ਹੁਣ ਅਸੀਂ ਆਪਣੀ ਜ਼ਿੰਦਗੀ ਸ਼ਾਂਤੀ ਅਤੇ ਖੁਸ਼ੀ ਨਾਲ ਬਿਤਾਉਣਾ ਚਾਹੁੰਦੇ ਹਾਂ ਤੇ ਇਹ ਸਾਡਾ ਆਖਰੀ ਫੈਸਲਾ ਹੈ। ਹਾਂਜੀ ਦੋਸਤੋ, ਕੀ ਖਿਆਲ ਹੈ ਤੁਹਾਡਾ? ਜਾਨਕੀ ਜੀ ਨੇ ਸਹੀ ਫੈਸਲਾ ਲਿਆ? ਪੂਰੀ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।